ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਮਾਨਯੋਗ ਸੀਪੀ ਸਾਹਿਬ amritsar, ਜਿਨ੍ਹਾਂ ਦੀਆਂ ਹਦਾਇਤਾਂ ਔਰ ਦਿਸ਼ਾ ਨਿਰਦੇਸ਼ ਤੇ ਆਲਰੇਡੀ ਮਾੜੇ ਅਨਸਰਾਂ ਦੇ ਖਿਲਾਫ ਔਰ ਸਪੈਸ਼ਲੀ ਜਿਹੜੇ ਡਰੱਗ ਸਮਗਲਰਸ ਔਰ ਪੈਡਲਰਸ ਨੇ, ਉਹਨਾਂ ਦੇ ਅਗੇਂਸਟ ਮੁਹਿੰਮ ਸਾਡੀ ਆਲਰੇਡੀ ਚੱਲ ਰਹੀ ਆ। ਉਹਦੀ ਕੰਟੀਨਿਊਸ਼ਨ ਦੇ ਵਿੱਚ ਹੀ ਸਾਡੀ ਟੀਮ ਐਸਪੀ ਸਾਹਿਬ ਵਿਰਕ ਸਾਹਿਬ, ਕਮਲਜੀਤ ਸਿੰਘ ਏਸੀਪੀ ਸਾਹਿਬ ਤੇ ਦਿਲਬਾਗ ਸਿੰਘ ਸੀਆਈਏ ਦੇ ਜਿਹੜੇ ਇੰਚਾਰਜ ਹੈ, ਇਸ ਟੀਮ ਨੂੰ ਅੱਜ ਸਫਲਤਾ ਮਿਲੀ ਆ, ਜਿਹਦੇ ਤਹਿਤ ਦੋ ਬੰਦੇ, ਸੁਰਜੀਤ ਸਿੰਘ ਜਿਹੜਾ ਆ ਇਹ ਭੱਗੂਪੁਰ ਹੈ ajnala ਦੇ ਵਿੱਚ ਪਿੰਡ, ਐਂਡ ਇਹਦੇ ਨਾਲ ਗੁਰਕੀਰਤ ਆ ਵਡਾਲੀ ਇੱਥੇ ਛੇਹਰਟੇ ਦਾ, ਇਹ ਦੋ ਜਾਣਿਆਂ ਨੂੰ ਅਰੈਸਟ ਕੀਤਾ ਆ ਔਰ ਇੱਕ FIR 17 number NDPS act ਤਹਿਤ ਦਰਜ ਕੀਤੀ ਹੈ ਔਰ ਇਹਨਾਂ ਕੋਲੋਂ 3 ਕਿਲੋ ਓਪੀਅਮ ਔਰ ਤਿੰਨ ਵੈਪਨ ਨੇ, ਇੱਕ 32 ਬੋਰ ਰਿਵਾਲਵਰ ਹੈ, ਇੱਕ ਸਪਰਿੰਗਫੀਲਡ ਰਾਈਫਲ ਆ ਐਂਡ ਇੱਕ 12 ਬੋਰ ਦੀ ਰਾਈਫਲ ਆ ਔਰ ਇਹਦੇ ਨਾਲ ਹੀ ਜਿੰਦਾ ਕਾਰਤੂਸ ਵੀ ਨੇ ਔਰ 20,000 ਦੀ ਡਰੱਗ ਮਨੀ ਰਿਕਵਰ ਕੀਤੀ ਆ ਔਰ ਇਹ ਬੜੀ ਚੰਗੀ ਸਫਲਤਾ ਸਾਡੀ ਟੀਮ ਨੂੰ ਮਿਲੀ ਆ, ਜਿਹੜੀ ਕਿ ਸਾਰੀ ਟੀਮ ਵਧਾਈ ਦੀ ਪਾਤਰ ਹੈ ਜੀ।
ਸਰ, ਕਿੱਥੋਂ ਦੇ ਰਹਿਣ ਵਾਲੇ ਸੀ ਜੀ ਇਹ ਦੋਨੋਂ ਤੇ ਇਹਨਾਂ ਦੇ ਉੱਪਰ ਪਹਿਲੇ ਹੀ ਕੋਈ ਮੁਕੱਦਮੇ ਦਰਜ ਨੇ?
ਉਮਰ ਕਿੰਨੀ?
ਜਿਹੜਾ ਸੁਰਜੀਤ ਸਿੰਘ ਹੈ ਜੀ, ਇਹ 44 ਸਾਲ ਹੈ ਇਹਦੀ ਏਜ ਔਰ ਗੁਰਕੀਰਤ ਯੰਗ ਮੁੰਡਾ ਆ, ਉਹ 21 ਸਾਲ ਆ। ਜਿਹੜਾ ਸੁਰਜੀਤ ਹੈ, ਇਹਦੀ ਪਹਿਲਾਂ ਵੀ ਕ੍ਰਿਮੀਨਲ ਬੈਕਗਰਾਉਂਡ ਆ, ਸਰਾਏ ਅਮਾਨਤ ਖਾਂ ਇਹਦੇ ਅਗੇਂਸਟ ਇੱਕ ਪਰਚਾ ਦਰਜ ਹੈਗਾ ਆਲਰੇਡੀ ਅੱਧਾ ਕਿਲੋ ਓਪੀਐਮ ਦਾ 2014 ਦਾ। ਔਰ ਇਹ ਜਿਹੜਾ ਮੁੰਡਾ ਯੰਗ ਆ, ਨੈਚੁਰਲੀ ਇਹਨੂੰ ਜਾਂ ਤਾਂ ਮਤਲਬ ਮਨੀ ਦਾ ਲਾਲਚ ਤੇ ਫਲੈਸ਼ੀ ਲਾਈਫ ਸਟਾਈਲ ਕਰਕੇ ਜੋ ਬੱਚਿਆਂ 'ਚ ਰੁਝਾਨ ਹੈਗਾ, ਇਹਨੇ ਉਹਨੂੰ ਨਾਲ ਲਾ ਲਿਆ।
ਸਰ, ਕਿੱਥੋਂ ਲੈ ਕੇ ਆਉਂਦੇ ਸੀ ਇਹ?
ਇਹ ਹਜੇ ਪ੍ਰੀਲਿਮਿਨਰੀ ਜਿਹੜੀ ਇਹਨਾਂ ਦੀ ਪੁੱਛਗਿੱਛ ਆ, ਉਹਦੇ ਮੁਤਾਬਕ ਇਹ ਝਾਰਖੰਡ ਤੋਂ ਆਏ ਆ ਜੀ। ਬਾਕੀ ਇਹਨੂੰ ਇਨ ਡੈਪਥ ਸਾਡੀ ਟੀਮ ਚੈੱਕ ਕਰੇਗੀ।
ਸਰ, ਕੋਈ ਗੱਡੀ ਵੀ ਬਰਾਮਦ ਹੋਈ ਇਹਨਾਂ ਦੀ?
ਫੋਰਚੂਨਰ ਇੱਕ ਗੱਡੀ ਵੀ ਹੈ ਜੀ ਜਿਹਦੇ
ਦਾ ਨੰਬਰ ਹੈ ਜਾਂ ਜਾਲੀ ਨੰਬਰ ਲਗਾਇਆ?
ਨਹੀਂ, ਉਹ ਹਾਲੇ ਚੈੱਕ ਕਰ ਰਹੇ ਜੀ ਉਹਦੇ ਕਾਗਜ਼।
ਫਾਰਵਰਡ ਲਿੰਕ ਕੋਈ?
ਜਿਹੜੇ ਹਾਲੇ ਤੱਕ ਤਾਂ ਸਿਰਫ ਇਹ ਸੀ, ਇਹਦੇ ਜਿਹੜੇ ਫਾਰਵਰਡ ਤੇ ਬੈਕਵਰਡ ਲਿੰਕਸ ਤੇ ਅਸੀਂ ਕੰਮ ਕਰ ਰਹੇ ਹਾਂ। ਜਿਹੜੇ ਬੈਕਵਰਡ ਲਿੰਕਸ ਤੋਂ ਇਹ ਗੱਲ ਆਈ ਹੈ ਵੀ ਇਹ ਝਾਰਖੰਡ ਤੋਂ ਆਈ ਹੈ, ਹਾਲਾਂਕਿ ਜਿਹੜੀਆਂ ਅਸੀਂ ਪਿਛਲੀਆਂ ਰਿਕਵਰੀਜ਼ ਕੀਤੀਆਂ ਉਹ 'ਚ ਝਾਰਖੰਡ ਘੱਟ ਆਇਆ। ਔਰ ਵੈਸੇ ਜਿਹੜੀ ਹਿਸਟਰੀ ਹੈ ਇਹਦੀ ਐਨਡੀਪੀਐਸ ਦੀ, ਉਹ 'ਚ ਅੱਗੇ ਵੀ ਉੱਥੋਂ ਸਪਲਾਈ ਹੁੰਦੀ ਰਹੀ ਹੈ, ਪਰ ਸਾਡੇ ਆ ਰੀਸੈਂਟਲੀ ਕੇਸਿਸ ਚੋਂ ਇਹ ਕੇਸ ਆਇਆ।
ਜੇ ਵੈਪਨ ਸਰ ਲੀਗਲ ਕਿ ਇਲੀਗਲ?
ਵੈਪਨ ਵੈਸੇ ਇਹਦੇ ਕੋਲ ਲਾਇਸੈਂਸ ਹੈਗਾ ਆ, ਪਰ ਐਕਸਪਾਇਰ ਆ, ਇਸ ਕਰਕੇ ਐਟ ਪ੍ਰੈਜ਼ੈਂਟ ਇਲੀਗਲ ਵੈਪਨ ਹੀ ਹੈ।
ਠੀਕ ਹੈ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਮਾਨਯੋਗ ਸੀਪੀ ਸਾਹਿਬ amritsar, ਜਿਨ੍ਹਾਂ ਦੀਆਂ ਹਦਾਇਤਾਂ ਔਰ ਦਿਸ਼ਾ ਨਿਰਦੇਸ਼ ਤੇ ਆਲਰੇਡੀ ਮਾੜੇ ਅਨਸਰਾਂ ਦੇ ਖਿਲਾਫ ਔਰ ਸਪੈਸ਼ਲੀ ਜਿਹੜੇ ਡਰੱਗ ਸਮਗਲਰਸ ਔਰ ਪੈਡਲਰਸ ਨੇ, ਉਹਨਾਂ ਦੇ ਅਗੇਂਸਟ ਮੁਹਿੰਮ ਸਾਡੀ ਆਲਰੇਡੀ ਚੱਲ ਰਹੀ ਆ। ਉਹਦੀ ਕੰਟੀਨਿਊਸ਼ਨ ਦੇ ਵਿੱਚ ਹੀ ਸਾਡੀ ਟੀਮ, ਐਸਪੀ ਸਾਹਿਬ ਵਿਰਕ ਸਾਹਿਬ, ਕਮਲਜੀਤ ਸਿੰਘ ਏਸੀਪੀ ਸਾਹਿਬ ਤੇ ਦਿਲਬਾਗ ਸਿੰਘ ਸੀਆਈਏ ਦੇ ਜਿਹੜੇ ਇੰਚਾਰਜ ਹੈ, ਇਸ ਟੀਮ ਨੂੰ ਅੱਜ ਸਫਲਤਾ ਮਿਲੀ ਆ, ਜਿਹਦੇ ਤਹਿਤ ਦੋ ਬੰਦੇ, ਸੁਰਜੀਤ ਸਿੰਘ ਜਿਹੜਾ ਆ, ਇਹ ਭੱਗੂਪੁਰ ਹੈ ajnala ਦੇ ਵਿੱਚ ਪਿੰਡ, ਐਂਡ ਇਹਦੇ ਨਾਲ ਗੁਰਕੀਰਤ ਆ ਵਡਾਲੀ ਇੱਥੇ ਛੇਹਰਟੇ ਦਾ, ਇਹ ਦੋ ਜਾਣਿਆਂ ਨੂੰ ਅਰੈਸਟ ਕੀਤਾ ਆ ਔਰ ਇੱਕ FIR 17 number NDPS act ਤਹਿਤ ਦਰਜ ਕੀਤੀ ਹੈ ਔਰ ਇਹਨਾਂ ਕੋਲੋਂ 3 ਕਿਲੋ ਓਪੀਅਮ ਔਰ ਤਿੰਨ ਵੈਪਨ ਨੇ, ਇੱਕ 32 ਬੋਰ ਰਿਵਾਲਵਰ ਆ, ਇੱਕ ਸਪਰਿੰਗਫੀਲਡ ਰਾਈਫਲ ਆ ਐਂਡ ਇੱਕ 12 ਬੋਰ ਦੀ ਰਾਈਫਲ ਆ ਔਰ ਇਹਦੇ ਨਾਲ ਹੀ ਜਿੰਦਾ ਕਾਰਤੂਸ ਵੀ ਨੇ ਔਰ 20,000 ਦੀ ਡਰੱਗ ਮਨੀ ਰਿਕਵਰ ਕੀਤੀ ਆ ਔਰ ਇਹ ਬੜੀ ਚੰਗੀ ਸਫਲਤਾ ਸਾਡੀ ਟੀਮ ਨੂੰ ਮਿਲੀ ਆ, ਜਿਹੜੀ ਕਿ ਸਾਰੀ ਟੀਮ ਵਧਾਈ ਦੀ ਪਾਤਰ ਹੈ ਜੀ।
ਸਰ, ਕਿੱਥੋਂ ਦੇ ਰਹਿਣ ਵਾਲੇ ਸੀ ਜੀ ਇਹ ਦੋਨੋਂ ਤੇ ਇਹਨਾਂ ਦੇ ਉੱਪਰ ਪਹਿਲੇ ਹੀ ਕੋਈ ਮੁਕੱਦਮੇ ਦਰਜ ਨੇ?
ਉਮਰ ਕਿੰਨੀ?
ਜਿਹੜਾ ਸੁਰਜੀਤ ਸਿੰਘ ਹੈ ਜੀ, ਇਹ 44 ਸਾਲ ਹੈ ਇਹਦੀ ਏਜ ਔਰ ਗੁਰਕੀਰਤ ਯੰਗ ਮੁੰਡਾ ਆ, ਉਹ 21 ਸਾਲ ਆ। ਜਿਹੜਾ ਸੁਰਜੀਤ ਹੈ, ਇਹਦੀ ਪਹਿਲਾਂ ਵੀ ਕ੍ਰਿਮੀਨਲ ਬੈਕਗਰਾਉਂਡ ਆ, ਸਰਾਏ ਅਮਾਨਤ ਖਾਂ ਇਹਦੇ ਅਗੇਂਸਟ ਇੱਕ ਪਰਚਾ ਦਰਜ ਹੈਗਾ ਆਲਰੇਡੀ ਅੱਧਾ ਕਿਲੋ ਓਪੀਐਮ ਦਾ 2014 ਦਾ। ਔਰ ਇਹ ਜਿਹੜਾ ਮੁੰਡਾ ਯੰਗ ਆ, ਨੈਚੁਰਲੀ ਇਹਨੂੰ ਜਾਂ ਤਾਂ ਮਤਲਬ ਮਨੀ ਦਾ ਲਾਲਚ ਤੇ ਫਲੈਸ਼ੀ ਲਾਈਫ ਸਟਾਈਲ ਕਰਕੇ ਜੋ ਬੱਚਿਆਂ 'ਚ ਰੁਝਾਨ ਹੈਗਾ, ਇਹਨੇ ਉਹਨੂੰ ਨਾਲ ਲਾ ਲਿਆ।
ਸਰ, ਕਿੱਥੋਂ ਲੈ ਕੇ ਆਉਂਦੇ ਸੀ ਇਹ?
ਇਹ ਹਜੇ ਪ੍ਰੀਲਿਮਿਨਰੀ ਜਿਹੜੀ ਇਹਨਾਂ ਦੀ ਪੁੱਛਗਿੱਛ ਆ, ਉਹਦੇ ਮੁਤਾਬਕ ਇਹ ਝਾਰਖੰਡ ਤੋਂ ਆਏ ਆ ਜੀ। ਬਾਕੀ ਇਹਨੂੰ ਇਨ ਡੈਪਥ ਸਾਡੀ ਟੀਮ ਚੈੱਕ ਕਰੇਗੀ।
ਸਰ, ਕੋਈ ਗੱਡੀ ਵੀ ਬਰਾਮਦ ਹੋਈ ਹੈ ਇਹਨਾਂ ਦੀ?
ਫੋਰਚੂਨਰ ਇੱਕ ਗੱਡੀ ਵੀ ਹੈ ਜੀ ਜਿਹਦੇ
ਦਾ ਨੰਬਰ ਹੈ ਜਾਂ ਜਾਲੀ ਨੰਬਰ ਲਗਾਇਆ?
ਨਹੀਂ, ਉਹ ਹਾਲੇ ਚੈੱਕ ਕਰ ਰਹੇ ਜੀ ਉਹਦੇ ਕਾਗਜ਼।
ਫਾਰਵਰਡ ਲਿੰਕ ਕੋਈ?
ਜਿਹੜੇ ਹਾਲੇ ਤੱਕ ਤਾਂ ਸਿਰਫ ਇਹ ਸੀ, ਇਹਦੇ ਜਿਹੜੇ ਫਾਰਵਰਡ ਤੇ ਬੈਕਵਰਡ ਲਿੰਕਸ ਤੇ ਅਸੀਂ ਕੰਮ ਕਰ ਰਹੇ ਹਾਂ। ਜਿਹੜੇ ਬੈਕਵਰਡ ਲਿੰਕਸ ਤੋਂ ਇਹ ਗੱਲ ਆਈ ਹੈ ਵੀ ਇਹ ਝਾਰਖੰਡ ਤੋਂ ਆਈ ਹੈ। ਹਾਲਾਂਕਿ ਜਿਹੜੀਆਂ ਅਸੀਂ ਪਿਛਲੀਆਂ ਰਿਕਵਰੀਜ਼ ਕੀਤੀਆਂ, ਉਹ 'ਚ ਝਾਰਖੰਡ ਘੱਟ ਆਇਆ ਔਰ ਵੈਸੇ ਇਨ ਜਿਹੜੀ ਹਿਸਟਰੀ ਹੈ ਇਹਦੀ ਐਨਡੀਪੀਐਸ ਦੀ, ਉਹ 'ਚ ਅੱਗੇ ਵੀ ਉੱਥੋਂ ਸਪਲਾਈ ਹੁੰਦੀ ਰਹੀ ਹੈ, ਪਰ ਸਾਡੇ ਆ ਰੀਸੈਂਟਲੀ ਕੇਸਿਸ 'ਚੋਂ ਇਹ ਕੇਸ ਆਇਆ।
ਵੈਪਨ ਸਰ ਲੀਗਲ ਕਿੰਨੇ?
ਵੈਪਨ ਵੈਸੇ ਇਹਦੇ ਕੋਲ ਲਾਇਸੈਂਸ ਹੈਗਾ ਆ, ਪਰ ਐਕਸਪਾਇਰ ਆ, ਇਸ ਕਰਕੇ ਐਟ ਪ੍ਰੈਜ਼ੈਂਟ ਇਲੀਗਲ ਵੈਪਨ ਹੀ ਨੇ।
ਠੀਕ ਹੈ।